ਆਲ ਮਿਲ ਕੇ ਸਾਰੇ ਰਹਿਣ ਕੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆਜੇ ਜਿਹੜਾ ਦਿਨ ਆਇਆ ਖੁਸ਼ੀਆਂ ਭਰਿਆ ਤੇ ਬੱਚਿਆਂ ਨੂੰ ਅਸ਼ੀਰਵਾਦ ਦਿੰਨੇ ਆ ਕਿ ਸਦਾ ਇਹਨਾਂ ਦੀ ਜੋੜੀ ਬਣੀ ਰਹੇ ਔਰ ਬਹੁਤ ਖੁਸ਼ੀ ਹੋ ਰਹੀ ਹੈ ਸਾਰੀ ਫੈਮਿਲੀ ਸਾਰੇ ਰਿਸ਼ਤੇਦਾਰ ਬਹੁਤ ਜ਼ਿਆਦਾ ਖੁਸ਼ੀ ਹੈ ਜਦੋਂ ਘਰ ਚ ਨਵੀਂ ਨੂੰ ਆਉਂਦੀ ਹੈ ਸੱਸ ਦੀਆਂ ਬੜੀਆਂ ਐਕਸਪੈਕਟੇਸ਼ਨਸ ਹੁੰਦੀਆਂ ਤੁਹਾਡੀਆਂ ਪਰਸਨਲ ਕਿ ਉਹ ਜੇ ਐਕਸਪੈਕਟੇਸ਼ਨਸ ਤੁਹਾਡੀਆਂ ਹੋਈਆਂ ਨੇ ਇਹ ਤੇ ਮਾਂ ਦੀ ਇਜ਼ਾਈ ਰਿਸ਼ਤਾ ਆ ਇਹ ਕਿ ਵੀ ਮੈਂ ਨੂੰ ਨਹੀਂ ਕਦੀ ਉਹਨੂੰ ਮੰਨਾਂਗੀ ਇਹ ਆ ਵੀ ਮੇਰੀ ਬੇਟੀ ਰਹੇਗੀ ਮੈਂ ਜਿੱਦਾਂ ਮੇਰੀ ਬੇਟੀ ਹੈ ਮੈਂ ਉਹਨੂੰ ਵੀ ਆਪਣੀ ਬੇਟੀ ਬਣਾ ਕੇ ਰੱਖਾਂਗੀ ਕਿੰਨਾ ਚਾਹ ਮੈਨੂੰ ਅੱਜ ਤੁਹਾਨੂੰ ਇਸ ਬਹੁਤ ਜ਼ਿਆਦਾ ਚਾਹ ਆ ਤੁਹਾਨੂੰ ਸਾਰਿਆਂ ਨੂੰ ਸਾਡੇ ਰਿਸ਼ਤੇ ਨੂੰ ਬਹੁਤ ਜ਼ਿਆਦਾ ਚਾਹ ਹੈ ਪੁੱਤ ਦੇ ਵਿਆਹ ਦੀਆਂ ਬੜੀਆਂ ਰੀਝਾਂ ਹੁੰਦੀਆਂ ਮਾਨੂੰ ਸਾਰੀਆਂ ਪੂਰੀਆਂ ਕੀਤੀਆਂ ਹਾਂ ਹਾਂਜੀ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਹਾਂ ਠੀਕ ਹੈ ਜੀ ਬਿਲਕੁਲ ਜੀ ਸਾਡੇ ਪੂਰੇ ਪਰਿਵਾਰ ਨੂੰ ਵੀ ਅੱਜ ਚਾਹ ਵੀ ਆ ਕੁਝੇ ਵੀ ਆ ਵੀ ਅਸੀਂ ਪਰਿਵਾਰ ਤੋਂ ਦਾ ਸ਼ੁਕਰ ਕਰਦੇ ਹਾਂ ਵੀ ਤੁਹਾਡੀ ਫੁੱਤਾਂ ਜੋੜੀ ਸੋਹਣੀ-ਮੋਹਣੀ ਹੈ ਤੈਨੂੰ ਤਾਂ ਕਿੱਦਾਂ ਦੀ ਐਕਸਪੈਕਟੇਸ਼ਨਸ ਨੇ ਬਿਲਕੁਲ ਜੀ ਖੁਸ਼ੀ ਹੋ ਗਈ ਜੀ ਗੱਬਦੋਸ਼ ਕੋ ਤਾਂ ਅੱਜ ਵੀ ਇਹ ਬੱਚੇ ਖੁਸ਼ ਰਣ ਘਰ ਚ ਦੋ ਦੋ 올ímpian ਹੋ ਗਏ ਹੁਣ ਬਕੋ ਜੀ ਦੋ ਦੋ ਲੰਬੀ ਹੋ ਗਏ ਆ ਔਰ ਉਮੀਦ ਆ ਵੀ ਤਾਈ ਚ ਦੂ ਮਰਡ ਕਰ ਸਕਦੇ ਹਾਂ ਤੁਹਾਡੇ ਦੋ ਦੋ ਆਏਗਾ ਤੇ ਹੁਣ ਜਿਹੜਾ ਪਰਿਵਾਰ ਦੇ ਵਿੱਚ ਕਿੰਨਾ ਕ ਚਾਅ ਸੀਗਾ ਵਿਆਹ ਨੂੰ ਲੈ ਕੇ ਕਿਉਂਕਿ ਲਗਾਤਾਰ ਕਈ ਚੀਜ਼ਾਂ ਚੱਲਦੀਆਂ ਸੀਗੀਆਂ ਐਂਡ ਬੜੇ ਮਤਲਬ ਇੱਕ ਕਹਿ ਲੋ ਕਿ ਲੋਕਾਂ ਦੇ ਵਿੱਚ ਨਾ ਹੁੰਦੇ ਹੋਏ ਬੜੇ ਘੱਟ ਤਰੀਕੇ ਦੇ ਨਾਲ ਵਿਆਹ ਹੋਇਆ ਬਿਲਕੁਲ ਜੀ ਦੋ ਦੋ ਨੂੰ ਬੜਾ ਨੂੰ ਤੋਂ ਘਰ ਚ ਪਹੁੰਚ ਚੜ੍ਹਿਆ ਲਗ ਲਗ ਲਤਨ ਦੇ ਰੱਖੇ ਨਾ ਹੋਇਆ। ਪਰ ਜੋ ਜਿੱਤ ਨੂੰ ਵਰਜਨ ਨਾਲ ਹਰ ਕਮਿਊਨਿਟੀ ਅੱਜ ਜੋ ਆਖੀ ਲਾਂਘ ਵਧਰੇ ਬੜੇ ਚੁੱਕੀਆਂ ਦੀ ਹੋਈ ਆ। ਅਈ ਪ੍ਰਮਾਤਮਾ ਦਾ ਸ਼ੁਕਰ ਦਾ ਕਰਦੇ। ਬੜੇ ਸਾਦੇ ਜਿਹੇ ਢੰਗ ਦੇ ਨਾਲ ਵਿਆਹ ਜਿਹੜਾ ਤੁਸੀਂ ਆਪਣੇ ਬੇਟੇ ਦਾ ਕਰ ਰਹੇ ਹੋ ਇਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਕੀ ਹੈ? ਕਿ ਫੈਮਿਲੀ ਪਲੈਨਿੰਗ ਸੀ ਇਹ ਸਭ? ਨਹੀਂ ਜੀ ਬੱਚਿਆਂ ਦੀ ਆਫਸਰ ਚ ਪਹਿਲੇ ਦੋ ਚਿੱਟੀਆਂ ਮੁੱਕੇ ਉਹਨਾਂ ਨੇ ਜੀ ਨਾ ਮਰੀ ਤਾਂ ਪੂਰੇ ਪੂਰੇ ਉਹਨੇ ਉਸ ਗੋਦੀ ਹਾਂ ਪਰ ਅੱਛਾ ਹਾਕੀ ਟੀਮ ਵੀ ਆਈ ਹੈਗੀ ਇਹ ਪੂਰੀ ਜਿਹੜੀ ਹੈਗੀ ਹੈ ਪੂਰੇ ਜਿਹੜੀ ਇੰਡੀਆ ਦੇ ਕੋਈ ਹਾਕੀ ਦੇ ਟੋਟਲੀ ਪਲੇਅਰ ਆਏ ਆ ਔਰ ਉਹਨਾਂ ਦੇ ਜਨਰਲ ਸੈਕਟਰੀ ਸਪੋਰਟ ਡਿਪਾਰਟਮੈਂਟ ਦੇ ਜੋ ਉਹਨਾਂ ਦੇ ਹਾਕੀ ਦੇ ਮਲਟੀਮਟੀ ਮੈਂਬਰ ਆ ਸਾਰੇ ਪਹੁੰਚੇ ਜੀ ਤੁਸੀਂ ਦੇਖ ਰਹੇ ਹੋ ਲਾਈਵ ਪੰਜਾਬੀ ਟੀਵੀ